ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਵੇਚਣ ਵਾਲੀਆਂ ਦੋ ਘੋੜੀਆਂ ਦਿਖਾਉਣੀਆਂ ਨੇ। ਇੱਕ ਤਾਂ ਆਹ ਸੂਰੇ ਵਾਲੀ ਲਾਈਨ ਦੀ ਸਿਲੇ ਦੇ ਵਿੱਚ ਗੱਬਣ ਚੈੱਕ ਪਾਸ ਆ ਘੋੜੀ, ਸਪੌਟਲੈਸ, ਤੇ ਮਗਰ ਇਹਦੇ ਪਦਮ ਦਾ ਵਛੇਰਾ ਗਾ। ਦੂਜੀ ਆਪਾਂ ਗੱਲਬਾਤ ਐਸ ਮਾਰਵਾੜੀ ਵਛੇਰੀ ਬਾਰੇ ਕਰਦੇ ਆਂ। ਇਹ ਵਛੇਰੀ ਵੀ ਸੇਲ ਕਰਨੀ ਆ। ਇਹ ਕਾਲੇ ਕਾਂਟੇ ਦੀ ਆ ਦੋਸਤੋ, ਤਿੰਨ ਪੈਰ ਇਹਦੇ ਚਿੱਟੇ ਆ, ਮੱਥੇ ਤੇ ਪ੍ਰੋਪਰ ਬਲੇਜ ਬਣਿਆ ਪਿਆ। ਬੱਤੀ ਮਹੀਨੇ ਇਸ ਵਛੇਰੀ ਦੀ ਉਮਰ ਆ, ਨਵਾਂ ਹਾਣ ਆ ਤੇ ਹੁਣ ਇਹ ਗੱਬਣ ਚੈੱਕ ਪਾਸ ਹੋ ਗਈ ਬਾਦਲਾਂ ਵਾਲੇ ਰਾਜਹੰਸ ਤੋਂ। ਬਾਕੀ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ। ਕੰਨ ਇਹਦਾ ਸ਼ਕੀਨ ਕੁੰਡੀ ਵਾਲਾ ਗਾ, ਗਰਦਨ ਗੁਰਦਨ ਸੋਹਣੀ ਲੱਗੀ ਵੀ ਆ, ਕੱਟ ਕੁੱਟ ਮਾਰਵਾੜੀ ਜਿਹੜੇ ਕਰੈਕਟਰ ਆ ਬਹੁਤ ਜ਼ਿਆਦਾ ਚੰਗੇ ਆ ਇਹਦੇ 'ਚ। ਬਾਕੀ ਕਲਰ ਕੁਆਲਿਟੀ ਦੇਖੋ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਮਜ਼ਬੂਤ ਬਹੁਤ ਆ ਵਛੇਰੀ। ਬੱਤੀ ਮਹੀਨੇ ਉਮਰ ਹੋ ਗਈ, ਇਕਾਹਠ ਪਲੱਸ ਇਹਦੀ ਹਾਈਟ ਆ। ਤੇ ਬਾਈ ਵਰਗੇ ਕਹਿੰਦੇ ਵੀ ਕੋਈ ਵੀ ਚਾਹਵਾਨ ਸੱਜਣ ਖਰੀਦਣਾ ਚਾਹੁੰਦਾ ਤਾਂ ਆਪਾਂ ਇਹਦਾ ਡੀਐਨਏ ਵੀ ਕਨਫਰਮ ਕਰਾ ਕੇ ਦੇ ਦਿਆਂਗੇ। ਡੀਐਨਏ ਤੱਕ ਦੀ ਉਹਨਾਂ ਦੀ ਜ਼ਿੰਮੇਵਾਰੀ ਆ ਤੇ ਜੇ ਕਿਸੇ ਨੇ ਡੀਐਨਏ ਪਾਸ ਕਰਾ ਕੇ ਵਛੇਰੀ ਲੈਣੀ ਆ ਤਾਂ ਉਸ ਹਿਸਾਬ ਨਾਲ ਵੀ ਗੱਲਬਾਤ ਹੋ ਜੂ, ਵੀ ਪੱਕੇ ਤੌਰ ਤੇ ਤੁਹਾਨੂੰ ਕਾਲੇ ਕਾਂਟੇ ਦੀ ਕਨਫਰਮੇਸ਼ਨ ਸਾਰੀ ਕਲੀਅਰ ਕਰਕੇ ਦੇ ਦੇਣਗੇ। ਸੋ ਇਸ ਵਛੇਰੀ ਬਾਰੇ ਤੁਸੀਂ ਗੱਲਬਾਤ ਕਰ ਲਿਓ। ਉਨਤਾਲੀ ਦਿਨਾਂ ਦੀ ਇਹ ਗੱਭਣ ਚੈੱਕ ਪਾਸ ਹੋ ਗਈ ਬਾਦਲਾਂ ਵਾਲੇ ਰਾਜਹੰਸ ਤੋਂ। ਸੋ ਬਲੱਡ ਲਾਈਨ ਦੋਨਾਂ ਪਾਸਿਆਂ ਤੋਂ ਹੁਣ ਇਹਦੀ ਚੰਗੀ ਹੋ ਗਈ, ਕਿਉਂਕਿ ਕਾਲੇ ਕਾਂਟੇ ਬਾਰੇ ਵੀ ਆਪਾਂ ਤਕਰੀਬਨ ਸਾਰੇ ਜਾਣਦੇ ਹਾਂ, ਲੈਜੈਂਡ ਘੋੜਾ ਗਾ, ਤੇ ਬਾਕੀ ਰਾਜਹੰਸ ਬਾਰੇ ਵੀ ਤਕਰੀਬਨ ਸਾਰਿਆਂ ਨੂੰ ਪਤਾ ਵੀ ਰਿਜ਼ਲਟ ਬਹੁਤ ਜ਼ਿਆਦਾ ਚੰਗੇ ਦਿੱਤੇ ਵੇ ਆ ਰਾਜਹੰਸ ਨੇ। ਸੋ ਅੱਗੇ ਇਹਦਾ ਬੱਚਾ ਚੰਗਾ ਦੇਣ ਦੀ ਆਸ ਉਮੀਦ ਆ। ਸੋ ਬਾਈ ਜਸਕਰਨ ਨੂੰ, ਪਿੰਡ ਲਾਲਬਾਈ ਵਾਲੇ ਨੂੰ ਤੁਸੀਂ ਫੋਨ ਲਾ ਲਿਓ। ਨੰਬਰ ਆਪਾਂ ਜਸਕਰਨ ਦਾ ਮੈਂਸ਼ਨ ਕਰਤਾ ਸਕਰੀਨ ਦੇ ਥੱਲੇ, ਪਚਾਨਵੇਂ ਦੋ ਸੌ ਛਿਆਲੀ ਤਿੰਨ ਜ਼ੀਰੋ ਤੇਤੀ। ਇਸ ਨੰਬਰ ਤੇ ਬਾਈ ਤੁਸੀਂ ਜਸਕਰਨ ਨੂੰ ਫੋਨ ਲਾਉਣਾਗਾ ਐਸ ਮਾਰਵਾੜੀ ਵਛੇਰੀ ਬਾਰੇ। ਜਿਹੜਾ ਕੋਈ ਚਾਹਵਾਨ ਸੱਜਣ ਇਹ ਮਾਰਵਾੜੀ ਵਛੇਰੀ ਕਾਲੇ ਕਾਂਟੇ ਦੀ ਖਰੀਦਣਾ ਚਾਹੁੰਦਾ ਦੋਸਤੋ, ਗੱਬਣ ਚੈੱਕ ਪਾਸ ਆ ਉਨਤਾਲੀ ਦਿਨਾਂ ਦੀ ਤੇ ਬੱਤੀ ਮਹੀਨੇ ਦੀ ਉਮਰ ਆ, ਇਕਾਹਠ ਪਲੱਸ ਹਾਈਟ ਆ, ਮਾਰਕਿੰਗ ਵੀ ਵਛੇਰੀ ਦੀ ਬਹੁਤ ਜ਼ਿਆਦਾ ਸੋਹਣੀ ਆ। ਬਾਕੀ ਬੱਚਾ ਵੀ ਚੰਗਾ ਦੇਊਗੀ, ਕਿਉਂਕਿ ਚੰਗੇ ਘੋੜੇ ਤੋਂ, ਮਾਰਵਾੜੀ ਤੋਂ ਗੱਬਣ ਚੈੱਕ ਪਾਸ ਆ। ਜਿਹੜੀ ਦੂਜੀ ਨੁਕਰੀ ਘੋੜੀ ਆ, ਹੁਣ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਆ। ਉਹ ਵੀ ਪਿੰਡ ਲਾਲਬਾਈ ਹੋਈ ਆ, ਪਰ ਉਹਦਾ ਓਨਰ ਆ ਜਿਹੜਾ ਬਾਈ ਗੁਰਜੋਤ ਆ। ਆ ਸਕਰੀਨ ਦੇ ਥੱਲੇ ਆਪਾਂ ਗੁਰਜੋਤ ਦਾ ਨੰਬਰ ਦੇਤਾ। ਨੁਕਰੀ ਘੋੜੀ ਬਾਰੇ ਤੁਸੀਂ ਬਾਈ ਗੁਰਜੋਤ ਨੂੰ ਫੋਨ ਲਾਉਣਾ। ਇਹਦੀ ਡਿਟੇਲ ਮੈਂ ਹੁਣ ਤੁਹਾਨੂੰ ਦਿੰਨਾ। ਇਹ ਜਿਹੜੀ ਨੁਕਰੀ ਘੋੜੀ ਆ ਦੋਸਤੋ, ਸੂਰੇ ਵਾਲਾ ਬਲੱਡ ਲਾਈਨ ਦੀ ਆ ਤੇ ਦੋਨੇ ਅੱਖਾਂ ਤੋਂ ਬਿੱਲੀ ਆ। ਜੈ ਮੰਗਲਾ ਘੋੜੀ, ਸੱਤ ਕੁ ਸਾਲ ਇਹਦੀ ਉਮਰ ਆ ਤੇ ਕੱਦ ਤਰੇਹਠ ਇੰਚ ਆ। ਸੋ ਇਹਦੇ ਮਗਰ ਜਿਹੜਾ ਵਛੇਰਾ ਦੋਸਤੋ, ਇਹ ਪਦਮ ਘੋੜੇ ਦਾ ਗਾ, ਸਮੁੰਦਰ ਦਾ ਪੋਤਾ ਤੇ ਪਦਮ ਦਾ ਬੱਚਾ ਗਾ। ਵਛੇਰੇ ਦੀ ਉਮਰ ਢਾਈ ਮਹੀਨੇ ਹੋ ਗਈ। ਇਹ ਵੀ ਦੋਨੇ ਅੱਖਾਂ ਤੋਂ ਜੈ ਮੰਗਲਾ, ਦੋਨੇ ਅੱਖਾਂ ਇਹਦੀਆਂ ਵੀ ਬਿੱਲੀਆਂ ਨੇ। ਬਾਕੀ ਬੱਚਾ ਸਾਈਜ਼ ਦੇ ਵਿੱਚ ਬਹੁਤ ਜ਼ਿਆਦਾ ਆ, ਕੱਦ ਕੁੱਦ ਬਹੁਤ ਸੋਹਣਾ ਕਰੂ, ਵੱਡਾ ਘੋੜਾ ਬਣ ਕੇ ਤਿਆਰ ਹੋਊਗਾ। ਲੈਂਥ ਲੁੰਥ ਘੋੜੀ ਦੇ ਵਿੱਚ ਵੀ ਕੁਆਲਿਟੀ ਬਹੁਤ ਜ਼ਿਆਦਾ ਆ, ਬਰੀਕੀਆਂ ਬੜੀਆਂ ਨੇ ਤੇ ਉਸੇ ਤਰ੍ਹਾਂ ਹੀ ਬਸ਼ੇਰੇ ਦੇ ਵਿੱਚ ਵੀ ਗੱਲਬਾਤ ਆ ਜਿਹੜੀ ਪੂਰੇ ਓਕੇ ਆ ਰਿਪੋਰਟ। ਲੈਂਥ ਲੁੰਥ ਬਸ਼ੇਰੇ ਦੀ ਚੰਗੀ ਆ, ਮੂੰਹ ਮਹਾਂਦਰੇ ਦਾ ਸੋਹਣਾ, ਧੌਣ ਧੂਣ ਬੜੀ ਲੰਮੀ ਆ, ਪਿੱਠ ਪੁੜੇ ਦਾ ਚੰਗਾ ਗਾ ਤੇ ਘੋੜੀ ਵੀ ਬਹੁਤ ਜ਼ਿਆਦਾ ਸਾਫ਼ ਸੁਥਰੀ ਆ। ਇਹ ਪਹਿਲਾਂ ਤੋਂ ਹੀ ਬਾਈ ਵਰਗਿਆਂ ਦੇ ਘਰੇ ਸੂਈ ਆ ਘੋੜੀ, ਬੱਚੇ ਬਹੁਤ ਚੰਗੇ ਦਿੱਤੇ ਆ। ਸੋ ਜਿਹਨੇ ਬਣਿਆ ਤਣਿਆ ਸੈੱਟ ਖਰੀਦਣਾ, ਘੋੜੀ ਦੁਬਾਰੇ ਫੇਰ ਸਿਲੇ ਦੇ ਵਿੱਚ ਗੱਬਣ ਚੈੱਕ ਪਾਸ ਆ, ਜਿਹੜਾ ਬਾਈ ਮਿੰਟੂ ਦੇ ਕੋਲੇ ਸਮੁੰਦਰ ਘੋੜੇ ਦਾ ਬੱਚਾ ਹੁੰਦਾ ਸੀ ਬਾਹੂਬਲੀ, ਕੁਛ ਕੁ ਦਿਨ ਪਹਿਲਾਂ ਬਾਈ ਨੇ ਸੇਲ ਕਰਤਾ ਉਹ, ਜਿਹੜਾ ਬਾਈ ਭਿੰਦੇ ਦੇ ਕੋਲੇ ਗੰਗਾ ਨਗਰ ਏਰੀਏ ਦੇ ਵਿੱਚ ਬੁੱਧਰਾਂ ਵਾਲੀ ਚਲਾ ਗਿਆ ਆ। ਸਕਰੀਨ ਦੇ ਥੱਲੇ ਆਪਾਂ ਗੁਰਜੋਤ ਦਾ ਨੰਬਰ ਦੇਤਾ, ਤੁਸੀਂ ਨੁਕਰੀ ਘੋੜੀ ਬਾਰੇ ਇਹਨੂੰ ਫੋਨ ਲਾਉਣਾ ਗਾ।